ਬੋਲੀ
ਜੇ ਮੱਗਰ ਮਿੱਠੀ ਹਾਂ ਕੋਈ ਚੱਕਰ ਨਹੀਂ, ਆ ਚੰਗਾ।
ਬੋਲੀ ਪਾ ਕੇ ਜਾਈ ਫਿਰ। ਠੀਕ ਹੈ ਜੀ, ਪੂਰੇ ਇੰਤਜ਼ਾਰ ਕਰਦੇ ਤੇਰਾ।
ਕੋਈ ਗੱਲ ਨਹੀਂ।
ਕਿਉਂ ਜੀ, ਚੱਲੀਏ?
ਓਕੇ ਯਾਰ।
ਬਸ ਠੀਕ ਹੈ।
ਪਹਿਲਾਂ ਵੀਡੀਓ ਪੂਰੀ ਦੇਖੋ, ਗੱਲਾਂ ਬਾਤਾਂ ਆਪਾਂ ਐਂਡ ਤੇ ਕਰਾਂਗੇ। ਦੇਖੋ ਵੀਡੀਓ ਤੇ ਲਓ ਨਜ਼ਾਰੇ।
ਉਦੋਂ ਬਾਅਦ ਤੂੰ ਕਹੇ ਮੇਰੀ ਗੱਲ ਸੁਣੋ ਜੀ, ਠੀਕ ਹੈ? ਮੰਨ ਕੇ ਨਾਲ ਤਾਂ ਤੁਸੀਂ ਹਰ ਇੱਕ ਚੀਜ਼ ਕੱਢਦੇ ਹੋ ਨੁਕਸ, ਦਾਲ ਨਹੀਂ ਵਧੀਆ ਬਣੀ, ਆਟਾ ਐ ਕਰਤਾ, ਰੋਟੀ ਮੋਟੀ ਹੈਗੀ, ਫਲਾਣਾ ਢਿਕੜਾ, ਹਨਾ? ਠੀਕ ਆ।
ਤੂੰ ਬਾਈ ਸਿੱਧਮ ਇਹ ਇਹ ਸਾਬਤ ਕਰਨਾ ਕਿ ਬਾਈ ਕਬੀਲਦਾਰੀ ਫੜਾਓ ਮੇਰੇ ਹੱਥ, ਮੈਨੂੰ ਪੁੱਛ ਕੇ ਪੈਸਾ ਟਕਾ ਚਲਾਓ, ਠੀਕ ਆ? ਕਹ ਮੈਂ ਚਾਹੇ ਜਿਵੇਂ ਦੀ ਬਣਾ ਦਾਂ, ਬਸ ਚੁੱਪ ਕਰਕੇ ਖਾਓ।
ਰੋ
ਕਹ ਐ ਨਗੋਚਾਂ ਨਹੀਂ ਕੱਢਣੀਆਂ ਚੀਜ਼ 'ਚ। ਇਹ ਆਖੂ ਭਾਈ ਐ ਤਾਂ ਫਿਰ ਸਾਡੇ ਨਾਗ ਦੀ ਨਹੀਂ ਨਾ। ਮੈਂ ਕਿਹਾ ਜਿਉਂਦੇ ਜੀ ਕਬੀਲਦਾਰੀ ਫੜਾਵਾਂ, ਕਹ ਫਿਰ ਮੈਂ ਜਿਉਂਦੇ ਜੀ ਆਉਂਦੀ ਵੀ ਨਹੀਂ ਫੇਰ। ਹਾਂ, ਇਹ ਜਦੋਂ ਆ ਗਿਆ, ਹਾਂ, ਫਿਰ ਭੜਕ ਗਿਆ।
ਮਤਲਬ ਮੇਰੇ ਨਾਲ ਨਾਰਮਲ ਗੱਲ ਕਰਨੀ ਆ, ਜਦੋਂ ਸਹੁਰੇ ਦੀ ਐਂਟਰੀ ਹੋ ਗਈ ਉਦੋਂ ਭੜਕ ਜਾਣਾ ਪੂਰਾ, ਠੀਕ ਆ? ਉਦੋਂ ਬਾਅਦ ਇਹਦੇ ਨਾਲ ਜਿੱਦ ਕੇ ਤੂੰ ਤੂੰ ਮੈਂ ਮੈਂ ਹੋ ਕੇ, ਹਨਾ?
ਉਹ ਵੀ ਕਰੀ ਜਾਂਦਾ ਓਏ।
ਹਾਂ, ਉਦੋਂ ਬਾਅਦ ਉਹ ਕਰ ਹਾਂ।
ਨਹੀਂ ਉਹਨੇ ਕਰਨਾ।
ਕੀ ਹੋ ਗਿਆ ਬਈ?
ਉਹ ਰੌਲਾ ਨਾ ਪਾਇਓ ਓਏ, ਕਰ ਲੈਣ ਦੇ। ਉਹਦੇ ਕੀ ਚਾਰ ਵਾਲੇ ਟੋਏ 'ਚ ਗੇੜੇ ਦਿੰਦਾ, ਲੋਕ ਟਰੈਕਟਰ ਨਾਲ ਚਾਰ ਵਾਲੇ ਟੋਏ 'ਚ ਗੇੜੇ ਦਿੰਦੇ ਨੇ। ਆ ਫਿਰ ਸ਼ਰਮ ਲਈ ਹੋਈ ਹੈ ਇਹ ਬੰਦੇ ਦੀ, ਜਮਾਂ ਸ਼ਰਮ ਲਈ ਹੋਈ ਆ। ਦੇਖੋ ਪੰਜਾਬੀਓ, ਸਿਰਾ ਜੱਟ ਸੌਦੇ ਵਾਲਾ ਕੱਚਾ ਘਟਵਾ ਥੱਲੋਂ ਪੱਕਾ ਕਰ ਰਿਹਾ, ਥੋੜਾ ਜਿਹਾ ਗੇੜਾ ਦੇ ਕੇ ਦਬਾ ਰਿਹਾ ਹੈਗਾ। ਮਹਾ ਜੇ ਬਾਜਨ ਘਾਟਾ ਮੈਂ ਆਵਾਂ,
ਵਿੱਚ ਬੋਰੀਆਂ ਰੱਖੋ ਰੇ ਇਹਦੀਆਂ। ਹੋਰ ਬਈ ਠੀਕ ਠਾਕ ਹੋ? ਵੀਡੀਓ ਮੂਵੀ ਬਣਦੀ?
ਹਾਂ ਬਈ,
ਕੋਈ ਗੱਲ ਨਹੀਂ, ਆਜੋ ਵਿੱਚ ਬਾਜੋ
ਲੈ ਬਾਜਨ ਵੱਧ ਗਿਆ, ਪੰਜਾਹ ਕਿਲੋ ਰਹਿ ਗਿਆ।
ਬਹਿ ਗਏ।
ਵਿੱਚ।
ਬੜਾ ਦੱਸ ਸਕਦੇ ਵੀ ਕੀ ਕਰ ਰਹੇ ਹੋ?
ਕਰ ਤਾਂ ਤੁਹਾਨੂੰ ਵੀ ਪਤਾ ਹੁਣ ਕੀ ਕਰ ਰਹੇ ਆ।
ਖੜ ਜੂ ਜੀ, ਖੜ ਜੂ।
ਨਹੀਂ, ਇਹ ਮੈਂ ਤਾਂ ਐਸਾ ਹਿਸਾਬ ਲਾਇਆ ਵੀ
ਇਹ ਟੋਆ ਥੋੜਾ ਜਿਹਾ ਦੱਬ ਰਿਹਾ,
ਖੇਤੀ ਗੱਡੀਆਂ ਤੇ ਆ ਗਈ।
ਖੇਤੀ ਜਮਾ ਆਰਗੈਨਿਕ ਕਰ ਰਹੇ ਹਾਂ,
ਵੀ ਤੂੰ ਆ ਦਬਾ ਰਿਹਾ ਦਬਾ ਰਿਹਾ ਭਾਈ ਇਹਦੀ ਮਰਾ ਕੇ ਰੋੜੀ ਕੁੱਟਾ ਇਹਨੂੰ ਨਹੀਂ ਪਤਾ।
ਜਮਾ ਜੈਨੂਨ ਜੈਨੂਨ ਕੰਮ ਕਰਨਾ ਯਾਰ ਆਪਾਂ, ਕੋਈ ਫੇਕ ਕੰਮ ਨਹੀਂ ਕਰਨਾ।
ਮੈਨੂੰ ਇਹਦੀ ਤੰਤ ਤੰਤ ਨਹੀਂ ਲੱਗ ਰਿਹਾ ਮੈਨੂੰ ਕੋਈ,
ਏਸੀ ਥੱਲੇ ਬਹਿ ਕੇ ਕੰਮ ਕਰਨਾ।
ਇਹ ਸੀ ਥੱਲੇ ਬਹਿ ਕੇ ਕੈਬਨ ਚ
ਮੈਨੂੰ ਤੰਤ ਲੱਗ ਨਹੀਂ ਰਿਹਾ ਇਹ ਗੱਲ 'ਚ ਕੋਈ ਤੇਰੀ।
ਜੋ ਸਵਿਫਟ ਦੇ ਕੈਬਨ ਚ ਆਉਂਦਾ ਹੈ ਨਜ਼ਾਰਾ ਕਿੱਥੇ ਜਹਾਜ਼ ਚ ਕੁੜੇ।
ਬਾਲਾ ਨਹੀਂ ਤਾਂ ਤੋਂ
ਬੈਟਰੀ ਨਵੀਂ ਤਾਂ ਆਈ ਹੋਈ ਆ
ਟਰਾਲੀ ਬੈਟਰੀ
ਰਾਤ ਹੀ ਮੈਨੂੰ ਤਾਂ ਲੱਗਦਾ।
ਹਾਂ
ਬਿੱਟੂ ਨੇ ਬਲੌਗ ਦੇਖ ਲੈਣਾ, ਭੂਗੂ ਨੂੰ ਗੱਡੀ ਨਹੀਂ ਚੱਕਣ ਦੇਣੀ।
ਚਲੋ ਬੱਸ ਕਰੋ ਬਾਈ ਯਾਰ।
ਉਹ ਸਿਰੇ ਤੇ ਇਧਰੋਂ ਬਹੁਤ ਆ।
ਅੰਡੇ ਪਏ ਨੇ।
ਆਂਡੇ ਪਏ ਨੇ ਕਿੱਥੇ ਓਏ?
ਹੋਰ ਆ ਨੇ ਮੂਰੇ ਬਾਈ।
ਹਾਂ ਓਏ, ਉਹ ਦੇਖੋ।
ਆਏ ਸਾਲ ਉਰੇ ਅੰਡੇ ਦੇ ਕੋਈ।
ਕਿੰਨੇ ਦੋ ਨੇ ਬਾਈ?
ਤਿੰਨ ਨੇ।
ਬੱਸ ਕਰੋ ਬਾਈ ਯਾਰ, ਕਾਹਨੂੰ ਉਹ ਕਰਦੇ, ਹੁਣ ਤਰਸ ਆਈ ਜਾਂਦਾ।
ਸੋਚੂ ਤਾਂ ਚਲੋ।
ਉਹ ਪਰਲੇ ਪਾਸੇ ਲਾ ਨਾਲ ਜਮਾ।
ਉਹ ਨਾਲ ਲਾਵਾਂ ਟੈ।
ਜਮਾ ਨਾਲ ਲਾ ਲੈ। ਬਾਇ ਕਰ, ਹੋਰ ਬਾਇ ਕਰ, ਜਮਾ ਗੱਡੀ ਬਾਇ ਕਰ। ਹੁਣ ਇੱਥੋਂ ਜਮਾ ਨਾ ਮੇਰੇ ਕਣੀ ਕੱਟ ਦੇ। ਮੈਂ ਤੈਨੂੰ ਮੈਂ ਦੱਸ, ਇੱਧਰ ਹੋਣ ਲਾ ਦੇ, ਲਾ ਲਾ ਦੇ, ਜਾਣ ਦੇ, ਜਾਣ ਦੇ, ਇੱਥੇ ਜਾਣ ਦੇ, ਥੱਲੇ ਨੂੰ ਰੱਖ ਥੋੜੀ ਜੀ।
ਆਪਾਂ ਵੀ ਇਹਨਾਂ ਨਾਲ ਹੀ ਰਲ ਗਏ ਬਾਈ ਯਾਰ, ਆਪਾਂ ਵੀ ਨਾਲ ਹੀ ਰਲ ਗਏ।
ਹੁਣ ਜਮਾ ਸਿੱਧੀ ਬਾਈਕ ਜਾਣ ਦੇ ਇੱਥੋਂ, ਜਮਾ ਸਿੱਧੀ ਜਾਣ ਦੇ, ਮੇਰੇ ਕਣੀ ਨੂੰ ਨਾ ਕੱਟੀ। ਜਾਣ ਦੇ, ਜਾਣ ਦੇ। ਇੰਨਾ ਵਜਨ ਨਹੀਂ ਹੈਗਾ ਸਿਰਾ, ਟਰੈਕਟਰ ਜਿੰਨਾ ਵਜਨ ਨਹੀਂ ਹੈਗਾ ਜੀ। ਤੂੰ ਕਹੀਂ ਮੈਂ ਟਰੈਕਟਰ ਜਿੰਨੀ ਟਰੈਕਟਰ ਜਿੰਨੀ ਲੱਤ ਕਰ ਦੂੰ।
ਮੈਂ ਚੌੜ ਕਰਦੇ ਆ, ਇਹਦਾ ਚੌੜ ਕਰਦੇ ਆ।
ਚੋੜ ਤਾਂ ਹੁਣ ਦਿਸੀ ਜਾਂਦੀ ਐ।
ਸੰਦ ਨਾਲ ਕਾਹਦੀ ਚੌੜ?
ਕਿਉਂ ਯਾਰ ਤੇਲ ਫੂਕਿਆ ਤਾਂ
ਚੌੜ ਸੰਦਾਂ ਨਾਲ ਹੀ ਹੁੰਦੀ ਆ, ਉਹ ਕਾਹਦੇ ਨਾਲ ਚੌੜ?
ਏਸੀ ਜਾਂ ਤੈਨੂੰ ਤੇ ਕਰ ਰੱਖਿਆ।
ਚੱਲ ਓਏ,
ਚਾਲ ਖੜਾ ਦੇ, ਚੱਲ ਵਧੀਆ ਹੋ ਗਿਆ।
ਚੱਲੀ ਜਾਂਦੇ ਸੀ।
ਮੇਰਾ ਬਾਪ ਹੈਗਾ ਸੱਚ।
ਵੜ ਦੋ ਇਧਰੋਂ ਆਮਣੇ ਚੜ ਕੇ ਵੜ ਜੂ ਨਾ,
ਬਾੜੀ ਪੱਟੀ ਬਾਹਰ ਉਹਨਾਂ ਨੂੰ ਬਾੜੀ ਨਾਲ ਲਾ
ਸਿੱਧੀ ਵੜ ਦੇਣਾ।
ਪਕਾਈ ਕਰ ਦੇ,
ਚੱਲ ਚੱਲ ਚੱਲ, ਹੋਰਾਂ ਨੂੰ ਖਿੱਚ ਲੈ।
ਪਕਾਈ ਉਹ ਪਕਾਈ ਨਾ ਕਰ ਪੁੱਤ।
ਬਸ ਬਸ ਬਸ, ਚੜ ਜੂ ਚੜ ਜੂ, ਇਹਦਾ ਵਜਨ ਹੈਗਾ। ਲਓ ਜੀ, ਗੱਡੀ ਨਹੀਂ ਵੜਦੀ ਕਹਿੰਦੇ।
ਗੱਡੀ ਵੜਦੀ ਹੈ। ਚੱਲ ਹੁਣ ਬਾਈਕ ਜਾਣ ਦੇ।
ਬਸ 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 ਜੀ, ਰੋਕ ਦੋ, ਬੰਦ ਕਰ ਦੋ।
ਇਹ ਲਾ ਦੋ ਸੰਗਾਰ, ਹਾਰ ਸੰਗਾਰ ਇਹਦਾ ਕਰ ਦੋ ਵਧੀਆ।
ਬਸ ਠੀਕ ਹੈ, ਆ ਜਾ। ਆ ਗੱਡੀ ਕਰਦੇ ਆਂ ਬਾਈ ਤਿਆਰ। ਹਾਂਜੀ, ਆ ਲਓ ਵੀ, ਚਰਨ ਨੂੰ ਰੈਡੀ ਹੋ ਚੁੱਕਿਆ ਤੇ ਇੱਧਰ ਕਾਲਾ ਤੇ ਗੱਡੀ ਦੇਖੋ ਸਾਡੀ
ਬੁਲਬੁਲੇ ਲਾਉਣ ਲੱਗ ਰਿਹਾ, ਬੁਲਬੁਲੇ ਲਾਉਣ ਲੱਗ ਰਿਹਾ, ਬੁਲਬੁਲਾ ਨਹੀਂ ਖੜਦਾ ਕੋਈ ਇੱਥੋਂ ਤੱਕ। ਲੱਗ ਗਿਆ ਸਿਰਾ ਹੈਪੀ।
ਜਮਾ ਜਮਾ।
ਸਿਰਾ ਤਾਂ ਲਾਦਾ, ਬੁਲਬੁਲੇ ਦਾ ਖੜਦਾ ਨਹੀਂ ਕੋਈ। ਖੜਦਾ ਕਿਉਂ ਨਹੀਂ? ਸਾਰੇ ਬੁਲਬੁਲੇ ਥੱਲੇ ਡੇਗੀ ਜਾਂਦਾ ਥੱਲੇ।
ਵਿਆਹ ਵਾਸਤੇ ਗੱਡੀ ਰੈਡੀ ਆ।
ਭਾਈ ਕੈਂਚੀ ਫੜਾਈ।
ਇੱਧਰ ਸਾਡਾ ਪਵੀ, ਪਵੀ ਰੈਡੀ ਹੋਣਾ ਹਜੇ ਤੂੰ ਹਨਾ?
ਉਹ ਬਲੀ ਕੱਢਤਾ।
ਮਿੱਟੀ ਮੁੱਕ ਗਈ ਓਏ।
ਹੋਰ
ਠੀਕ ਹੈ।
ਬੋਲੀ ਜੀ ਪਾ ਦੀ ਵੀਡੀਓ ਚ ਲਵਾਂਗੇ।
ਜੇ ਮੱਗਰ ਮਿੱਠੀ ਹੋਣਾ ਹਾਂ ਹਾਂ, ਕੋਈ ਚੱਕਰ ਨਹੀਂ, ਉਰੀ ਆ ਜੀ।
ਤੂੰ ਬੋਲੀ ਪਾ ਕੇ ਜਾਈ ਫਿਰ।
ਚੰਗਾ,
ਪੂਰੇ ਇੰਤਜ਼ਾਰ ਕਰਦੇ ਤੇਰਾ।
ਠੀਕ ਹੈ ਜੀ।
ਕਦੋਂ ਦਾ ਬੋਲ ਮਾਰੀ ਜਾਂਦਾ ਬੱਪੜਾ ਮੈਂ।
ਉਹ ਭਤੀਜਾ ਬਸ ਹੋ ਗਿਆ ਕੰਮ, ਚਲੋ।
ਬੈਠ ਇੱਥੇ ਆ, ਪਾਈ ਫਿਰਦਾ ਗਲ ਚ ਐ ਜਾਏਗਾ। ਇੱਥੇ ਬੈਠ ਮੜਾ ਜਾ। ਉਹ ਕਿੱਧਰ ਭੱਗ ਗਿਆ ਆਪ ਮੁੰਡਾ?
ਉਹਦਾ ਲੰਘ ਗਿਆ।
ਨਾ ਗਿਆ, ਕੱਚੇ ਕੰਮ ਨੇ ਐ। ਹੁਣ ਉੱਥੇ ਬੁਰੇ ਨਹੀਂ ਲੱਗਾਂਗੇ। ਇਹ ਕਿਵੇਂ ਲਾਈ ਆ ਇਹ?
ਆ ਨਾਗ ਕਿਵੇਂ ਬੈਠਾ ਹੈ?
ਕਿਉਂ ਇੱਕ ਦੂਜੇ ਦੇ ਪੁੱਠੇ ਨਾਲ ਲੈਨੇ ਹੋ?
ਮਾਲ ਨੂੰ ਜਾਂ ਨਾ ਕਹੇ ਸਮੇਂ ਲੜੂ ਬੜੋਖਾ ਆਉਣ ਚ ਨਹੀਂ ਆਉਣਾ।
ਖੜ ਜਾ ਇੱਕ ਮਿੰਟ ਉਰੇ ਜਾ।
ਓ ਯਾਰ ਤੁਸੀਂ ਬਾਈ ਦੋਨਾਂ ਨੇ
ਪੂਜੂ, ਤੂੰ ਉਹਦੀ ਮੰਮੀ ਕੋਲੇ ਜਾ, ਉਹਦੇ ਨਾਲ ਅੰਦਰੋਂ ਆਈ।
ਕਿ ਉਹ ਕਿਹੜੇ ਪਿੰਡ ਕਹੇ ਜੀ, ਉੱਥੇ ਨਹੀਂ ਕਹੇ ਜਾਣਾ ਨਾਗ ਲੜੇ ਤੋਂ।
ਬੜੂ
ਬੜਰੁੱਖੀ। ਤੂੰ ਆਖੀ ਚੰਗਾ, ਤੂੰ ਆਖੀ ਨਾ ਆ ਕੇ ਜਾ ਕੇ ਮੈਂ ਕਹਿੰਦਾ ਕਦੇ ਐ ਜਾਂ ਤੇਰੇ ਲੜ ਕੇ ਦੇਖ ਲੈ, ਬੜਰੁੱਖੀ ਵੀ ਨਹੀਂ ਜਾਇਆ ਯਾਰ। ਉਹੀ ਲੈ ਜਾ ਚਾਕੀ ਲਾਗ ਨੂੰ ਮੈਂ ਕਹਾਂ ਓਏ।
ਟਾਇਟ ਨਾ ਥੋੜਾ ਚੰਗਾ ਉੱਪਰ ਉਹ ਵੀ ਕਿਵੇਂ ਨਿਕਲੂ ਇਹ?
ਖੜੇ ਜਾ ਆ ਪੱਤੀ ਉੱਤੀ ਆ। ਚਲਿਏ, ਬੋਲੋ ਨਾ ਬਈ ਤੁਸੀਂ।
ਕਰ ਦੇ ਇੱਕ ਮਿੰਟ।
ਕਿਉਂ ਜੀ, ਚੱਲੀਏ?
ਓਕੇ ਯਾਰ।
ਵਾਹ ਠੀਕ ਹੈ। ਫੁੱਲ ਲੱਗ ਗਏ ਬਾਈ ਆਪਣੀ ਗੱਡੀ ਤੇ। ਇੱਥੇ ਵਾਲੇ ਸੂਟ ਲੈਤੇ ਗਏ। ਹੁਣ ਜਿਹੜੇ ਸੀਨ ਹੈਗੇ ਆ ਉਸੇ ਰਸਤੇ 'ਚ ਕਰਾਂਗੇ, ਧਨੌਲੇ ਕਰਾਂਗੇ, ਬਾਕੀ ਦੇਖਦੇ ਆਂ। ਤਾਂ ਚੜਾਈ ਕਰਦਾ, ਤਾਂ ਖੜਾ ਕੀ ਕਰਦਾ ਸੀ?
ਆਹਾ ਲੰਗੂਰ।
ਕਿਉਂ ਹੈਪੀ?
ਹੋਰ
ਲਓ ਮੁੰਡਿਓ, ਅਸੀਂ ਦਾਰੂ ਵਾਲਾ ਸੀਨ ਕਰਦੇ ਆ ਬਾਈ।
ਹੂੰ
ਬੋਤਲ ਲੈਤੀ ਆ ਤੇ ਲਿਮਕਾ ਲੈ ਲਿਆ।
ਬਣਦੀ ਵੀ ਦਿਖਾਵਾਂਗੇ, ਬਣਦੀ ਦਿਖਾਵਾਂਗੇ ਵੀ ਨਕਲੀ ਦਾਰੂ ਪੀਂਦੇ ਨਾ, ਕੋਈ ਅਸਲੀ ਨਹੀਂ ਹੁੰਦੀ।
ਹੈਂ? ਹਾਂ, ਅਸਲੀ ਨਹੀਂ ਹੈਗੀ ਵੀਰੇ ਇਹ, ਅਸੀਂ ਦਾਰੂ ਪੀਂਦੇ ਨਹੀਂ। ਇਹਦਾ ਇੱਕ ਲਿਮਕਾ ਪਾਉਣੇ ਹੁੰਦੇ ਆ, ਲਿਮਕਾ। ਆ ਤੁਹਾਨੂੰ ਦਿਖਾਉਣੇ ਆ ਜਿੰਦਰ ਹੋਰੀ। ਚੱਲ ਵੀ ਚੱਲ ਮੁੰਡਿਆ,
ਗਰਮੀ ਬਹੁਤ ਆ ਬਾਈ ਅੱਜ। ਅੱਜ ਜਿੰਨੀ ਅੱਜ ਜਿੰਨੀ ਮਿਹਨਤ ਕਿਸੇ ਵੀਡੀਓ 'ਚ ਨਹੀਂ ਹੋਈ, ਅੱਜ ਸਭ ਤੋਂ ਜ਼ਿਆਦਾ ਕਰਨੀ ਪੈ ਰਹੀ ਆ।
ਗਰਮੀ ਨੇ ਸਾਨੂੰ ਬੰਦਲਾ ਰੱਖਿਆ।
ਇੱਕ ਤਾਂ ਗਰਮੀ ਬਹੁਤ ਜ਼ਿਆਦਾ ਆ, ਇੱਕ ਬਸ ਥੋੜਾ ਜਿਹਾ ਮਿਸਟੇਕਾਂ ਹੋ ਜਾਂਦੀਆਂ ਨੇ ਸਾਥੋਂ ਕਈ, ਪਰ ਦੁਬਾਰੇ ਨਾ ਸਾਰਾ ਉਵੇਂ ਕਰਨਾ ਪੈਂਦਾ।
ਹਾਂ।
ਉਹ
ਹਾਂ
ਇੱਧਰ ਕਟਾਈ ਸੀ ਨਾ।
ਹਾਂ
ਹਾਂ ਜੀ, ਇੱਧਰ ਮੈਂ ਬਈ ਇੱਧਰ ਧੁੱਪ ਆਉਂਦੀ ਹੁੰਦੀ ਹੈ।
ਇੱਧਰਲੀ ਸਾਈਡ ਜਾਵਾਂਗੇ ਤਾਂ ਇੱਧਰ ਆਊਗੀ ਨਾ।
ਜੀ ਨਹਿਰ ਹੈ।
ਵਾਓ, ਕੁਛ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਓਏ ਹੈਪੀ ਕੀ ਨਾ ਮਾਮਾ ਬਣ ਤੇ ਮਾਮਾ ਬਣ।
ਹਾਂ,
ਉਹ ਉੱਥੇ ਖੜੇ ਹੋਣਗੇ ਉਹ।
ਕਿੱਥੇ ਖੜੇ ਹੋਣਗੇ?
ਜਿੱਥੇ ਇਹਦਾ ਮਖਿਆਲ ਪਿਆ ਹੈਗਾ।
ਹਾਂ, ਉੱਥੇ ਨੇ। ਕਿੰਨਾ ਟਾਈਮ ਆ? ਚਾਰ ਵੱਜ ਗਏ ਨਾ? ਚਾਰ ਵੱਜ ਗਏ ਬਾਈ। ਚਾਰ ਵਜੇ ਅਸੀਂ ਨਾ ਲੌਂਗੋਵਾਲ ਪਹੁੰਚ ਚੁੱਕੇ ਆਂਗੇ। ਇੱਥੇ ਕਾਤੀਆ ਖੜਾ ਗਾ, ਉਹ ਕਹਿੰਦਾ ਸਬਜ਼ੀ ਵਾਲੇ ਕੋਲੇ ਬਾਹਰੇ ਨਿਕਲਿਆ ਹੋਇਆ, ਉਹਦੇ ਕੋਲੇ ਖੜ ਜਾਓ ਕਹਿੰਦਾ। ਉਹ ਸੀਗਾ ਨਾ, ਉਹ ਨਹੀਂ ਹੈਗਾ, ਉਹ ਨਹੀਂ ਹੈਗਾ, ਉਹ ਨਹੀਂ ਹੈਗਾ। ਪਿੱਛੇ ਤੇ ਰਹਿ ਗਿਆ ਉਹ। ਜਾਣਦਾ ਤੂੰ ਉਹ ਕਿਹਦੇ ਕਹਿੰਦਾ ਸੀਗਾ ਮਤਲਬ?
ਹਾਂ, ਉਹ ਮੂਰਲੀ ਗੱਡੀ 'ਚ ਨਿੰਮਣੇ ਆਪਣੇ ਨਿੰਮੇ ਦੇ ਪੱਤੇ।
ਹਾਂ,
ਇਹ ਦੇਖੋ ਵੀਡੀਓ 'ਚ ਕੀ ਕੀ ਚੱਕਰ ਵਾਸਤੇ ਆ।
ਅੱਜ ਮਿਹਨਤ ਕੀਤੀ, ਬਹੁਤ ਕੀਤੀ ਇਹਨਾਂ ਦਾ ਵੀ।
ਉਹ ਖੜਾ ਚਰਨ ਉਹ ਜੂ ਮਾਰ।
ਠੀਕ ਹੈ। ਚਰਨੋਂ ਕਿੱਥੇ ਖੜਾ ਗਾ? ਉਹ ਖੜਾ ਗਾ, ਉਹ ਚਰਨੋਂ ਖੜਾ ਬਾਈ, ਹੱਥ ਮਾਰਦਾ।
ਕਿੱਥੇ ਜਿੰਦਰ?
ਜਿੰਦਰ ਬਾਈ ਕਹਿੰਦਾ ਇੱਥੇ ਖੜਾ ਕੇ ਗਾਹਾਂ ਗਾ।
ਉਤਰੀ ਆ ਬਈ ਉਰੇ।
ਨਹੀਂ ਨਹੀਂ,
ਲੰਘ ਜਾਓ ਜੀ, ਲੰਘ ਜਾਓ।
ਪਿੱਛੇ ਗਾ।
ਕੋਈ ਐਂ ਸਮਝੋ ਵੀ ਕਿਸੇ ਪ੍ਰੋਗਰਾਮ 'ਚ ਗਈ ਹੋਣੀ ਗੱਡੀ ਤਾਂ ਬੰਨ ਲਈ।
ਹੂੰ, ਮਾਰ ਸੈਲਫ। ਆਪਣੇ ਨਾਲ ਮੋਟਾ ਬਾਈ ਕੂਚੂ ਤੇ ਬਾਈ ਚਰਨੋਂ ਆਪਣੇ ਨਾਲ ਨੇ। ਲੌਂਗੋਵਾਲ ਪਹੁੰਚ ਚੁੱਕੇ ਅਸੀਂ। ਆ ਇੱਧਰ ਚਰਨੋਂ ਖੜਾ ਗਾ ਤੇ ਇੱਕ ਅੱਧਾ ਸੀਨ ਲੈਣਾ ਉਰੇ ਲੈਣਾਗਾ, ਸੀਨ ਲੈ ਕੇ ਉਹ ਦੁਬਾਰਾ ਆਪਣਾ ਕੰਮ ਨਿਬੜ ਜੂਗਾ।
ਸ਼ੀਸ਼ੇ ਚੜ ਗਏ
ਫਿਰ ਅਸੀਂ।
ਬਈ, ਸ਼ੀਸ਼ਾ ਕਾਹਤੋਂ ਨੀ ਚੜਦੇ ਇਹਦੇ?
ਬਸ ਬਸ, ਚਾੜੋ ਨਾ ਤੁਸੀਂ ਤਾਂ ਹੀ ਨਾ ਉੱਤਰ ਜਾ, ਆਪੇ ਚੜ ਚੜਦਾ, ਆਪੇ ਚੜਦਾ ਤੁਸੀਂ।
ਮੈਂ ਟਾਕੀ ਤੇ ਲਾ ਲਾਂ।